ਅਮਰੀਕਾ ਕੈਨੇਡਾ ਦੀ ਇੱਕ ਮੈਂ ਕੋਈ ਸਟਾਇਰ ਕੀਤਾ ਸੀ, ਇੱਕ ਵਿਅੰਗ ਕੀਤਾ ਸੀ ਮੈਂ ਕਿਸੇ ਸੀਡੀ 'ਚ ਕਿ ਕਿਸੇ ਨੂੰ ਪੁੱਛਿਆ ਗਿਆ ਅਮਰੀਕਾ ਪੜ੍ਹਦੇ ਅਮਰੀਕਾ ਦੇ ਬੰਦੇ ਨੂੰ ਮਨੀ ਜੀ ਕਿ ਬੱਚੇ ਕਿੱਡੇ ਕਿੱਡੇ ਕੁ ਹੋ ਗਏ? ਉਹ ਕਹਿੰਦਾ ਭਤੀਜਾ ਐਡਾ ਹੈ, ਭਤੀਜੀ ਤੁਹਾਡੀ ਐਡੀ ਹੋ ਗਈ। ਉਹ ਕਹਿੰਦਾ ਯਾਰ ਬੱਚੇ ਐਦਾਂ ਦੱਸਦੇ ਹੁੰਦੇ ਨੇ। ਕਹਿੰਦਾ ਐਦਾਂ ਤਾਂ ਤਾਂ ਦੱਸੀਏ ਜੇ ਕਦੇ ਤੁਰੇ ਫਿਰਦੇ ਦੇਖਦੇ ਹੋਈਏ, ਜਦੋਂ ਜਾਂਦੇ ਆ ਉਦੋਂ ਸੁੱਤੇ ਪਏ ਹੁੰਦੇ ਆ, ਜਦੋਂ ਆਉਂਦੇ ਆ ਉਦੋਂ ਸੁੱਤੇ ਪਏ ਹੁੰਦੇ ਆ। ਸੋ ਐਦਾਂ ਐਦਾਂ ਮਿਲਣ ਲੱਗ ਗਏ ਇਸ ਤਾਂ ਬੱਚਿਆਂ ਨੂੰ। ਉਹੀ ਹਾਲ ਆਪਣਾ ਹੋ ਗਿਆ। ਜੇ 12-12 ਘੰਟੇ ਕੰਮ ਨਹੀਂ ਕਰਾਂਗੇ ਘਰ ਨਹੀਂ ਚੱਲਦਾ, ਚੁੱਲ੍ਹਾ ਨਹੀਂ ਚੱਲਦਾ। ਅਸੀਂ ਕਰਾਂਗੇ ਚੁੱਲ੍ਹੇ ਠੀਕ। ਅਸੀਂ ਜ਼ੀਰੋ ਬਿੱਲ ਲਿਆ ਕੇ ਤੁਹਾਡੇ 2-2 3-3 ਹਜ਼ਾਰ ਬਚਾਵਾਂਗੇ। ਅਸੀਂ ਐਜੂਕੇਸ਼ਨ ਕਮਾਲ ਦੀ ਦੇ ਕੇ ਤੁਹਾਡੇ ਪ੍ਰਾਈਵੇਟ ਸਕੂਲਾਂ ਚੋਂ ਫੀਸਾਂ ਬਚਾਵਾਂਗੇ। ਅਸੀਂ ਇਹਨਾਂ ਬੱਚਿਆਂ ਨੂੰ IPS, IAS, deputy commissioner, DC, ਸਾਰੇ ਜਿੰਨੇ ਵੀ ਵੱਡੇ ਜੱਜ ਬਣਾਵਾਂਗੇ। ਮੌਕਾ ਮਿਲੂਗਾ ਇਹਨਾਂ ਨੂੰ, ਬਸ ਸਾਨੂੰ ਮੌਕਾ ਮਿਲ ਜੇ। ਪੰਜਾਬੀਆਂ ਦਾ ਇਹ ਹੈ, ਮੌਕਾ ਮਿਲ ਜੇ। ਜਹਾਜ਼ ਤਾਂ ਅਸੀਂ ਹੈਗੇ ਆ, ਰਨਵੇ ਮਿਲ ਜੇ ਬਸ। ਅਸੀਂ ਬਿਨਾਂ ਰਨਵੇ ਤੋਂ ਵੀ ਉੱਡ ਜਾਂਦੇ ਕਈ ਵਾਰੀ, ਇੰਨੀ ਤਾਕਤ ਹੈ ਸਾਡੇ 'ਚ। ਪਰ ਤੁਸੀਂ ਮੇਰੇ ਤੇ ਵਿਸ਼ਵਾਸ ਕੀਤਾ, ਮੇਰੀ ਪਾਰਟੀ ਤੇ ਵਿਸ਼ਵਾਸ ਕੀਤਾ, ਅਰਵਿੰਦ ਕੇਜਰੀਵਾਲ ਤੇ ਵਿਸ਼ਵਾਸ ਕੀਤਾ ਕਿ ਯਾਰ ਲੱਗਦੇ ਤਾਂ ਆਪਣੇ ਵਰਗੇ ਹੀ ਨੇ ਯਾਰ, ਇਹ ਕਹਿੰਦੇ ਤਾਂ ਗੱਲਾਂ ਉਹੀ ਨੇ ਯਾਰ ਜਿਹੜੀਆਂ ਆਪਾਂ ਸੋਚਦੇ ਹਾਂ, ਮੈਨੂੰ ਲੱਗਦਾ ਕਰ ਦੇਣਗੇ ਯਾਰ। ਆਹ ਵਿਸ਼ਵਾਸ ਕੀਤਾ ਤਾਂ ਅਸੀਂ ਲੱਗੇ ਹੋਏ ਹਾਂ। ਕੋਈ ਵੋਟਾਂ ਨਹੀਂ ਨੇੜੇ ਤੇੜੇ। ਇਹ ਕੰਮ ਸਰਕਾਰਾਂ ਆਖਰੀ 6 ਮਹੀਨਿਆਂ 'ਚ ਕਰਦੀਆਂ ਹੁੰਦੀਆਂ ਸੀ, ਜਿਹੜੇ ਅਸੀਂ ਪਹਿਲੇ 6 ਮਹੀਨਿਆਂ 'ਚ ਕਰ ਰਹੇ ਹਾਂ। ਵੋਟਾਂ ਮੰਗਣ ਵੇਲੇ ਦੇਖਾਂਗੇ ਕੀ ਹੋਊਗਾ, ਉਹ ਤੋਂ ਬਾਅਦ ਦੀ ਗੱਲ ਹੈ, ਪਹਿਲਾਂ ਕੰਮ ਕਰੀਏ। ਲੋਕ ਕਹਿਣਗੇ ਸਾਨੂੰ ਲਾਂਭਾ ਦੇਣਗੇ ਆਉਣ ਵਾਲੀਆਂ ਪੀੜ੍ਹੀਆਂ, ਤੁਸੀਂ ਵੀ 5 ਸਾਲ ਆਏ ਸੀ, ਫਿਰ ਤੁਸੀਂ ਕੀ ਕੀਤਾ ਬਈ? ਇੱਕ ਇੱਕ ਦਿਨ, ਇੱਕ ਇੱਕ ਘੰਟਾ ਲੇਟ ਆ। ਇੱਕ ਦਿਨ 'ਚ 10-10 ਮੀਟਿੰਗਾਂ ਕਰਦਾ ਮੈਂ, ਐ ਟਿਪਸ ਤੇ ਪਿਆ ਮੇਰੇ ਸਾਰੇ ਪੰਜਾਬ ਦੇ ਮਸਲੇ, ਸਾਰੇ ਪੰਜਾਬ ਦੇ ਮਸਲੇ ਐ ਪਏ ਨੇ। ਇਹਨੂੰ ਕਦੋਂ, ਇਹਨੂੰ ਕਦੋਂ, ਇਹਨੂੰ ਕੀ ਕਰਾਂ, ਇਹਦਾ ਕੀ ਕਰਾਂਗੇ, ਇਹਨੂੰ ਐਂ ਕਰ ਦੋ। ਫਿਰ ਉਹ ਕਹਿੰਦੇ ਐ ਨਹੀਂ ਹੁੰਦਾ, ਐ ਕਿਉਂ ਨਹੀਂ ਹੁੰਦਾ, ਫਿਰ ਐਂ ਕਰ ਦੋ। ਟੋਲ ਪਲਾਜ਼ੇ ਬੰਦ ਨਹੀਂ ਹੋਏ? ਅਫਸਰ ਤਾਂ ਕਹਿੰਦੇ ਸੀ ਹੋ ਨਹੀਂ ਸਕਦੇ। ਮੈਂ ਕਿਉਂ ਨਹੀਂ ਹੋ ਸਕਦੇ? ਮੈਂ ਜਾਊਂਗਾ ਉੱਥੇ ਬੰਦ ਕਰਨ। ਚਲੋ ਨਹੀਂ ਜੀ, ਕੋਰਟ ਮੇ ਹੋ ਜਾਏਗਾ ਇਹ, ਕੋਰਟ ਮੇ ਹੋ ਜਾਏਗਾ। ਦੇਖਾਂਗੇ ਜਦੋਂ ਉਹਨੇ ਕਿਹੜਾ ਸਾਡਾ ਐਗਰੀਮੈਂਟ ਉਹਨੇ ਪੂਰਾ ਕੀਤਾ ਉਹਨੇ। ਆ ਬਾਰੀ ਹੈ ਹੁਣ ਤੁਹਾਡੇ ਵਾਲੇ ਦੀ, ਸਮਾਣੇ ਵਾਲੇ ਦੀ।
ਕੋਰਟ ਮੇਂ ਕਰ ਦਿਆ ਵੀ, ਇਹ ਕਰ ਦਿਆ, ਗੱਲ ਹੈ ਕੋਈ? ਪੈਸੇ ਫੜੀ ਜਾਂਦੇ ਹੋ, ਨਾ ਕੋਈ ਕੱਚਾ ਮਾਲ ਲੱਗਦਾ, ਨਾ ਕੋਈ ਧੂਆਂ ਪ੍ਰਦੂਸ਼ਣ ਸਰਟੀਫਿਕੇਟ ਲੈਣਾ ਪੈਂਦਾ, ਪੈਸੇ ਹੀ ਫੜਨੇ ਆ ਲੋਕਾਂ ਤੋਂ ਬਸ। ਇੱਧਰ ਦੀ ਲੰਘੋ ਪੈਸੇ ਦਿਓ, ਉਧਰ ਦੀ ਲੰਘੋ ਪੈਸੇ ਦਿਓ, ਗੱਡੀ ਖਰੀਦੋ ਤਾਂ ਰੋਡ ਦੇ ਪੈਸੇ ਦਿਓ। ਉਹ ਫਿਰ ਗੱਡੀ ਖਰੀਦਣ ਵੇਲੇ ਕਿਹੜੇ ਕਿਹੜੇ ਰੋਡ ਟੈਕਸ ਲੈਂਦੇ ਹੋ ਫਿਰ? ਸਾਰੀਆਂ ਰੋਡਸ ਤਾਂ ਪ੍ਰਾਈਵੇਟ ਨੇ ਫਿਰ। ਐਵੇਂ ਕਰੀ ਗਏ, ਵੱਡੀਆਂ ਵੱਡੀਆਂ ਸੜਕਾਂ ਬਣਾਤੀਆਂ, ਪੁਲ ਬਣੀ ਜਾਂਦੇ ਆ। ਕਿਹਨੇ ਬਣਾਇਆ? ਉਹ ਤਾਂ ਕੰਪਨੀਆਂ ਨੇ ਬਣਾਇਆ, ਉਹ ਤਾਂ ਪੈਸੇ ਲਈ ਜਾਂਦੇ ਆ। ਇਸੇ ਕਰਕੇ ਇਹਨਾਂ ਨੂੰ ਦਿੱਕਤ ਹੋ ਰਹੀ ਹੈ ਕਿ ਮਹਿੰਦਰ ਮਾਸਟਰ ਦਾ ਮੁੰਡਾ ਇਸ ਕੁਰਸੀ ਤੇ ਕਿਉਂ ਪਹੁੰਚ ਗਿਆ। ਚਲ ਪਹੁੰਚ ਗਿਆ, ਬੈਠਣਾ ਵੀ ਆ ਗਿਆ ਇਹਨੂੰ, ਚਲਾਉਣਾ ਵੀ ਆ ਗਿਆ ਸਾਰਾ ਕੁਝ। ਸਾਡੇ ਘਰ ਵੀ ਖੋਹ ਲਏ ਸਾਡੇ, 25-25 ਸਾਲ ਪੁਰਾਣੇ ਸਾਡੇ ਕੋਲ ਘਰ ਹੁੰਦੇ ਸੀ। ਮੈਂ ਕਿਹਾ ਕਿ ਪੰਜਾਬ ਹੈ, ਤੁਹਾਨੂੰ ਪਤਾ ਨਹੀਂ? ਕਹਿੰਦੇ ਸਾਡੇ ਕੋਲ ਕੋਈ ਆਇਆ ਹੀ ਨਹੀਂ। ਮੈਂ ਕਿਹਾ ਮੈਂ ਆਇਆ, ਆ ਜਾਓ ਪੰਜਾਬ 'ਚ, ਆਊਗੀ ਇੰਡਸਟਰੀ ਇੱਥੇ, ਇੱਥੇ ਇੰਡਸਟਰੀ ਆਊਗੀ। ਇੰਡਸਟਰੀ ਆਊਗੀ ਤਾਂ ਸਕੂਲਾਂ ਦੇ ਪੜ੍ਹੇ ਹੋਏ ਬੱਚੇ ਉਹਨਾਂ ਇੰਡਸਟਰੀਆਂ ਨੂੰ ਇਧਰਲੀ ਫੈਮਿਲੀ ਨਾਲ ਜਾਂ ਉਧਰਲੀ ਫੈਮਿਲੀ ਨਾਲ, ਦੋ ਹੀ ਸੀ, ਸਮਝ ਗਏ ਨਾ ਕਿ ਮੈਂ ਪੂਰਾ ਦੱਸਾਂ? ਜਾਂ ਮੋਤੀ ਮਹਿਲ ਨਾਲ ਜਾਂ ਬਾਦਲਾਂ ਨਾਲ, ਬਸ। ਐਮਓਯੂ ਸਾਈਨ ਹੁੰਦਾ ਸੀ, ਮੇਰੇ ਕਿੰਨੇ ਨੇ, ਮਾਰ ਗੋਲੀ ਤੂੰ 10,000 ਬੰਦੇ ਨੂੰ ਕੰਮ ਦੇਂਗਾ, ਤੂੰ ਛੱਡ, ਮੇਰੇ ਕਿੰਨੇ ਨੇ। ਹੁਣ ਇੰਡਸਟਰੀ ਆ ਰਹੀ ਹੈ, ਸਾਈਨ। ਮੈਂ ਕਿਹਾ ਇੰਨੇ ਪੰਜਾਬ ਨੇ ਨਾ, ਪਰ ਉਹ ਸਾਰੇ ਜਿੰਨੇ ਵੀ ਨੇ ਉਹ ਕੀ ਚਾਹੁੰਦੇ ਨੇ? ਕੁੜੀ ਜਿੰਨੇ ਮਰਜ਼ੀ ਵੱਡੇ ਘਰ 'ਚ ਵਿਆਹੀ ਜਾਵੇ, ਪਰ ਉਹਦੀ ਇੱਕੋ ਇੱਕ ਤਮੰਨਾ ਰਹਿੰਦੀ ਹੈ, ਮੇਰੇ ਪੇਕਿਆਂ ਵਾਲੇ ਪਾਸਿਓਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਣੇ ਚਾਹੀਦੇ ਆ। ਉਹ ਬਸ ਇਹੀ ਸੋਚਦੇ ਆ ਯਾਰ ਪੰਜਾਬ ਵਾਲੇ ਪਾਸਿਓਂ ਠੰਡੀਆਂ ਹਵਾਵਾਂ ਦੇ ਬੁੱਲੇ, ਕਿਉਂਕਿ ਉਹਨਾਂ ਦਾ ਪੇਕਾ ਹੋ ਗਿਆ ਨਾ ਪੰਜਾਬ। ਤੇ ਜਦੋਂ ਉਹ ਦੇਖਦੇ ਨੇ, ਅੱਜ ਦੇਖਣਗੇ ਆ ਕੈਮਰੇ ਰਾਹੀਂ ਕਿ ਯਾਰ ਸਰਕਾਰੀ ਸਕੂਲਾਂ 'ਚ ਆ ਆਇਆ ਜੇ ਬੱਚੇ ਆਏ ਆਏ ਹੋ ਜਾਂਦਾ ਯਾਰ, ਮੁੱਖ ਮੰਤਰੀ, ਡਿਪਟੀ ਮੁੱਖ ਮੰਤਰੀ, ਸਿੱਖਿਆ ਮੰਤਰੀ ਆਏ ਫਿਰਦੇ ਨੇ ਸਰਕਾਰੀ ਸਕੂਲਾਂ 'ਚ ਪੰਜਾਬ 'ਚ, ਬੜੀ ਵਧੀਆ ਗੱਲ ਹੈ ਯਾਰ। ਇਹ ਠੰਡੀਆਂ ਹਵਾਵਾਂ ਦੇ ਬੁੱਲੇ ਨੇ। ਉਹ ਆਪ ਕਰਨਾ ਚਾਹੁੰਦੇ ਆ ਸਾਡਾ, ਅਸੀਂ ਸਕੂਲ ਅਡਾਪਟ ਕਰਨਾ ਚਾਹੁੰਦੇ ਆ ਸਾਡੇ ਪਿੰਡ ਦਾ, ਸਾਥੋਂ ਜ਼ਮੀਨ ਲੈ ਲਓ ਉੱਥੇ ਮੁਹੱਲਾ ਕਲੀਨਿਕ ਬਣਾ ਦਿਓ, ਸਾਥੋਂ ਜ਼ਮੀਨ ਲੈ ਲਓ ਉੱਥੇ ਮੈਡੀਕਲ ਕਾਲਜ ਬਣਾ ਦਿਓ। ਮੈਨੂੰ ਰੋਜ਼ ਫੋਨ ਆਉਂਦੇ ਨੇ, ਕਿਉਂਕਿ ਉਹਨਾਂ ਨੂੰ ਇਹ ਪਤਾ ਲੱਗ ਗਿਆ ਕਿ ਹੁਣ ਸਾਡੇ ਪੇਕਿਆਂ ਤੋਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਣ ਲੱਗ ਗਏ। ਆਹੀ ਫਰਕ ਹੈ ਬਸ। लोगों को अक्सर कहते सुना है, जिंदा रहे तो फिर मिलेंगे। लोगों को अक्सर कहते सुना है, जिंदा रहे तो फिर मिलेंगे, लेकिन इस पंजाबी दिल ने कहा है, मिलते रहे तो जिंदा रहेंगे। Thank you very much.